ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਸਕਿਪ ਨਾ ਕਰਨਾ ਤੇ ਐਂਡ ਤੇ ਤੁਹਾਨੂੰ ਜ਼ਰੂਰ ਮੈਸੇਜ ਮਿਲੇਗਾ। ਇਸ ਕਰਕੇ ਇਹ ਵੀਡੀਓ ਨੂੰ ਪੂਰਾ ਐਂਡ ਤੱਕ ਦੇਖੋਗੇ ਫੇਰ ਹੀ ਫਾਇਦਾ ਹੈ, ਨਹੀਂ ਤੇ ਗੱਲ ਦੀ ਸਮਝ ਨਹੀਂ ਆਉਂਦੀ। ਆ ਦੇਖੋ, ਆ ਮੁੰਡਾ ਤੇ ਕੁੜੀ ਇਹ ਪੜਨ ਜਾਂਦੇ ਸੀ ਤੇ ਇਹਦੀ ਮਾਂ ਨੇ ਕਿਹਾ ਵੀ ਪੁੱਤ ਧਿਆਨ ਦੇ ਨਾਲ ਜਾਇਆ ਕਰੋ, ਜਾਣਾ ਨੇੜੇ ਹੀ ਹੁੰਦਾ ਕਲੋਨੀ ਜੀ ਦੇ ਵਿੱਚ। ਤੇ ਇਹਨੇ ਕਿਹਾ ਵੀ ਫਿਰ ਵੀ ਤੁਸੀਂ ਧਿਆਨ ਦੇ ਨਾਲ ਜਾਇਆ ਕਰੋ, ਕਿਉਂਕਿ ਮਾਵਾਂ ਨੂੰ ਬੱਚਿਆਂ ਦਾ ਬੜਾ ਫਿਕਰ ਹੁੰਦਾ ਹੈ। ਤੇ ਇਹ ਜਦੋਂ ਵੇਖੋ ਹੁਣ ਵਾਪਸ ਆ ਗਏ, ਇਹਨਾਂ ਨੇ ਕੀ, ਇਹਨੇ ਕਿਸੇ ਮੁੰਡੇ ਦੇ ਕੋਲੇ ਮੋਬਾਈਲ ਵੇਖਿਆ ਜਿਹੜਾ ਕੋਈ ਆਈਫੋਨ ਮਹਿੰਗਾ ਹੁੰਦਾ ਹੈ, ਤੇ ਇਹਨੇ ਕਿਹਾ ਵੀ ਮੈਂ ਕਿਵੇਂ ਨਾ ਕਿਵੇਂ ਕਰਕੇ ਮੈਂ ਉਹ ਫੋਨ ਲੈਣਾ ਹੀ ਲੈਣਾ, ਜਿਵੇਂ ਮਰਜ਼ੀ ਲਵਾਂ ਮੈਂ, ਮੈਨੂੰ ਫੋਨ ਚਾਹੀਦਾ ਹੀ ਚਾਹੀਦਾ, ਮੇਰਾ ਨਹੀਂ ਸਰਦਾ। ਇਹਨੇ ਆਪਣੀ ਮਾਂ ਨੂੰ ਵੀ ਕਿਹਾ ਵੀ ਮੈਨੂੰ ਜਿੱਥੋਂ ਮਰਜ਼ੀ ਮੈਨੂੰ ਫੋਨ ਲੈ ਕੇ ਦਿਓ। ਦੇਖੋ, ਕਈ ਵਾਰੀ ਬੱਚੇ ਜਿੱਦਾਂ ਕਰ ਜਾਂਦੇ ਨੇ, ਕਈ ਤੇ ਜਿਹੜੀਆਂ ਇੰਪੋਸੀਬਲ ਹੁੰਦੀਆਂ ਨੇ ਗਰੀਬ ਪਰਿਵਾਰ ਕਰ ਲੈਂਦੇ ਨੇ, ਵੱਡੀਆਂ ਨਹੀਂ ਉਹਨਾਂ ਤੋਂ ਉਮੀਦਾਂ ਤੇ ਖਰਿਆ ਉਤਰਿਆ ਜਾਂਦਾ। ਤੇ ਇਨਸਾਨ ਕਿਸੇ ਨੂੰ ਜੇ ਵੇਖੇਗਾ ਫਿਰ ਦੁਨੀਆ ਵੱਧ ਤੋਂ ਵੱਧ ਵੱਡੇ ਤੇ ਵੱਧ ਤੋਂ ਵੱਧ ਛੋਟੇ ਪਏ ਹੈ। ਤੇ ਆ ਦੇਖੋ, ਇਹ ਕਹਿੰਦਾ ਵੀ ਮੈਨੂੰ ਤੇ ਫੋਨ ਚਾਹੀਦਾ ਹੀ ਚਾਹੀਦਾ। ਉਹਨੇ ਕਿਹਾ ਵੀ ਮੇਰੇ ਕੋਲੇ ਹੈ ਨਹੀਂ। ਇਹਦੀ ਮਾਂ ਨੇ ਕਿਹਾ ਤੂੰ ਆਪਣੇ ਪਿਓ ਨਾਲ ਗੱਲਬਾਤ ਕਰ, ਮੈਨੂੰ ਕੀ ਕਹਿਣਾ, ਉਹਦੇ ਕੋਲੇ ਜਾ, ਮੈਂ ਕਿੱਥੋਂ ਪੈਸੇ ਇੰਨੇ ਲਿਆਵਾਂਗੀ। ਤੇ ਇਹਨੇ ਹੁਣ ਸੋਚ ਵਿਚਾਰ ਕਰਕੇ ਕਹਿੰਦਾ ਵੀ ਡੈਡੀ ਨਾਲ ਗੱਲ ਕਰਨੀ ਪੈਣੀ ਹੈ। ਇਹਨੇ ਆਪਣੇ ਪਿਓ ਨੂੰ ਗੱਲਬਾਤ ਦੱਸੀ ਵੀ ਇਸ ਤਰ੍ਹਾਂ ਨਾ ਮੈਂ ਫੋਨ ਲੈਣਾ ਹੈ, ਸਾਰਿਆਂ ਕੋਲੇ ਹੈਗਾ, ਮੇਰੇ ਕੋਲ ਹੀ ਹੈ ਨਹੀਂ ਗਾ, ਤੇ ਮੈਨੂੰ ਥੋੜ੍ਹਾ ਜਿਹਾ ਹੋਰ ਹੀ ਤਰ੍ਹਾਂ ਲੱਗਦਾ ਵੀ ਮੇਰੇ ਕੋਲੇ ਮਹਿੰਗਾ ਫੋਨ ਹੀ ਹੈ ਨਹੀਂ ਗਾ। ਤੇ ਇਹਦੇ ਪਿਓ ਨੇ ਕਿਹਾ ਵੀ ਪੁੱਤ ਹਾਲੇ ਤੂੰ ਪੜ੍ਹਦਾ ਹੈ, ਪੜ੍ਹਨ ਵਾਲੇ ਕੋਲੇ ਮੋਬਾਇਲ ਹੋਣਾ ਹੀ ਨਹੀਂ ਚਾਹੀਦਾ। ਜਿਹੜਾ ਕੋਈ ਮਾੜਾ ਮੋਟਾ ਤੂੰ ਕੰਮ ਕਰਨਾ ਹੁੰਦਾ ਉਹ ਆਪਣਾ ਘਰੇ ਮੋਬਾਇਲ ਹੈਗਾ, ਉਹਦੇ ਤੂੰ WhatsApp ਤੇ ਕਰ ਲੈਂਦਾ। ਤੈਨੂੰ ਮੋਬਾਇਲ ਦੇਤਾ ਤੂੰ ਤੇ ਕਈ ਕੁੱਤੇ ਕੰਮ ਕਰਨੇ ਸ਼ੁਰੂ ਕਰ ਦੇਵੇਂਗਾ, ਇਸ ਕਰਕੇ ਮੋਬਾਇਲ ਮਬੂਲ ਕੋਈ ਨਹੀਂ ਹੈਗਾ, ਤੂੰ ਜਾ, ਆਪਣੇ ਕੋਲ ਇੰਨੇ ਪੈਸੇ ਹੈ ਨਹੀਂ, ਗੁੰਜਾਇਸ਼ ਹੈ ਨਹੀਂ। ਤੇ ਇਹ ਆਪਣੀ ਮਾਂ ਨੂੰ ਕਹਿ ਰਿਹਾ ਮੈਨੂੰ ਨਹੀਂ ਪਤਾ ਮਾਂ, ਜੇ ਤੂੰ ਮੇਰੀ ਮਾਂ ਤੇ ਮੈਨੂੰ ਜਿਵੇਂ ਮਰਜ਼ੀ ਪੈਸੇ ਦੇ ਤੇ ਫੋਨ ਮੈਨੂੰ ਦਵਾ। ਤੇ ਇਹਦੀ ਮਾਂ ਨੇ ਸਮਝਾਇਆ, ਪੁੱਤ ਇੰਨੀ ਜੋਗੇ ਆਪਾਂ ਹੈ ਨਹੀਂ ਗੇ, ਗਰੀਬ ਬੰਦੇ ਹਾਂ ਆਪਾਂ, ਤੇ ਬਾਪੂ ਨੂੰ ਜ਼ਿਆਦਾ ਥੋੜ੍ਹਾ ਸਤਾਈ ਦਾ ਹੁੰਦਾ, ਤੂੰ ਥੋੜ੍ਹੇ ਜਿਹੇ ਪੈਸੇ ਲੈ ਜਾ ਤੇ ਕੁਝ ਨਾ ਕੁਝ ਆਪਣਾ ਖਰੀਦਦਾਰੀ ਕਰਕੇ ਲੈ ਆਵੀਂ। ਆ ਦੇਖੋ, ਬਾਣੀ ਵਿੱਚ ਲਿਖਿਆ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਭੁੱਖੇ ਬੰਦੇ ਦੀ ਭੁੱਖ ਨਹੀਂ ਨਿਕਲਦੀ, ਚਾਹੇ ਜਿੰਨਾ ਮਰਜ਼ੀ ਉਹਦੇ ਕੋਲੇ ਹੋਵੇ। ਵੱਡੇ ਵੱਡੇ ਆਪਾਂ ਵੇਖਦੇ ਹਾਂ ਲੋਕ। ਹੁਣ ਦੇਖੋ, ਵੀਡੀਓ ਨੂੰ ਵੇਖੀ ਜਾਇਓ ਐਂਡ ਤੱਕ, ਐਂਡ ਤੇ ਹੀ ਪਤਾ ਲੱਗਣਾ ਸਾਰਾ ਕੁਝ। ਇਹ ਥੋੜ੍ਹੀ ਬਹੁਤੀ ਸ਼ੋਪਿੰਗ ਕਰਕੇ ਜਦੋਂ ਇਹ ਮੁੰਡਾ ਆਇਆ, ਮੋਬਾਇਲ ਤੋਂ ਤੇ ਟਿਕ ਗਿਆ ਵੀ ਚੱਲ ਨਹੀਂ ਲੈਂਦਾ, ਵੀ ਆਪਾਂ ਪੜ੍ਹਨਾ ਹੈ ਤੇ ਐਵੇਂ ਕੀ ਮਜਬੂਰ ਕਰਨਾ ਹੈ। ਤੇ ਇਹਨੇ ਉੱਥੇ ਨਾ ਕੋਈ ਪੈਂਟ ਦੇਖੀ, ਉਹ ਮਹਿੰਗੀ ਸੀ, ਬੜੀ ਸੋਹਣੀ ਉਹਨੂੰ ਲੱਗੀ। ਇਹਦੀ ਭੈਣ ਨੇ ਕਿਹਾ ਵੀ ਮੈਂ ਡੈਡੀ ਨੂੰ ਮੰਮੀ ਨੂੰ ਕਵਾਂਗੀ ਤੇ ਤੈਨੂੰ ਪੈਂਟ ਲੈ ਦੇਣਗੇ। ਉਹ ਕਹਿੰਦਾ ਨਹੀਂ, ਮਹਿੰਗੀ ਪੈਂਟ ਹੈ, ਇਹਨਾਂ ਨਹੀਂ ਲੈ ਕੇ ਦੇਣੀ, ਅੱਗੇ ਮੋਬਾਇਲ ਤੇ ਲੈ ਕੇ ਨਹੀਂ ਦਿੱਤਾ ਤੇ ਐਵੇਂ ਆਪਣੀ ਬੇਇੱਜ਼ਤੀ ਕਰਾਉਣੀ, ਮੈਂ ਨਹੀਂ ਕਹਿਣਾ, ਤੂੰ ਵੀ ਨਾ ਕਹੀਂ। ਪਰ ਇਹਦੀ ਭੈਣ ਨੇ ਨਾ ਭਰਾ ਦਾ ਮੂੰਹ ਵੇਖਿਆ ਸੀ ਢਿੱਲਾ ਜਿਹਾ, ਨੇ ਮਾਂ ਨੂੰ ਦੱਸ ਦਿੱਤਾ ਵੀ ਅੱਜ ਇਹਨੇ ਵੀਰੇ ਨੇ ਉੱਥੇ ਪੈਂਟ ਵੇਖੀ ਸੀ ਤੇ ਪੈਂਟ ਮਹਿੰਗੀ ਸੀ ਤੇ ਪੈਸੇ ਹੈ ਨਹੀਂ ਸੀ ਤੇ ਇਹਨੇ ਛੱਡ ਦਿੱਤੀ। ਮਨ ਬੜਾ ਸੀ ਇਹਦਾ, ਬੜਾ ਮਨ ਖੁਸ਼ ਸੀਗਾ। ਦੇਖੋ ਹੁਣ ਜੇ ਪੈਸਿਆਂ ਦੇ ਨਾਲ ਬੱਚਿਆਂ ਦੀਆਂ ਖੁਸ਼ੀਆਂ ਖਰੀਦੀਆਂ ਜਾਣ ਤੇ ਫਿਰ ਕੋਈ ਮਹਿੰਗਾ ਨਹੀਂ ਹੁੰਦਾ। ਤੇ ਇਹਨੇ ਆਪਣੀ ਮਾਂ ਨੂੰ ਕਿਹਾ ਵੀ ਡੈਡੀ ਨੇ ਪੈਸੇ ਤਾਂ ਦੇਣੇ ਨਹੀਂ, ਤੇ ਇਹਦੀ ਮਾਂ ਹੁਣ ਕਹਿੰਦੀ, ਕਿਉਂ ਨਹੀਂ ਦੇਣੇ, ਮੈਂ ਆਪ ਗੱਲਬਾਤ ਕਰਦੀ ਹਾਂ। ਉਹ ਤੇ ਚੀਜ਼ ਵੱਡੀ ਸੀਗੀ ਜਿਹਦੇ ਵਾਸਤੇ ਬਹੁਤ ਜ਼ਿਆਦਾ ਪੈਸਾ ਚਾਹੀਦਾ ਸੀ, ਵੀ ਇਹ ਥੋੜ੍ਹਾ ਵੀ ਮਾਂ-ਬਾਪ ਨੂੰ ਬੱਚਿਆਂ ਦਾ ਫਿਕਰ ਨਹੀਂ ਹੁੰਦਾ। ਇਹਨੇ ਕਿਹਾ, ਪੁੱਤ ਅੱਜ ਵੀ ਤੂੰ ਬਾਪੂ ਤੋਂ ਮੰਗ। ਉਹ ਕਹਿੰਦਾ, ਨਹੀਂ, ਬੇਇੱਜ਼ਤੀ ਕਰਨਗੇ, ਮੈਨੂੰ ਨਹੀਂ ਦੇਣਾ ਉਹਨੇ, ਮੈਂ ਨਹੀਂ ਮੰਗਦਾ। ਤੇ ਇਹਦੀ ਮਾਂ ਜਿਹੜੀ ਹੈ ਇਹ ਹੁਣ ਵੇਖੋ ਇਹਨੂੰ ਹੱਥ ਫੜ ਕੇ, ਕਿਉਂਕਿ ਮਾਵਾਂ ਬੱਚਿਆਂ ਨੂੰ ਪਿਆਰ ਕਰਦੀਆਂ ਹੁੰਦੀਆਂ ਨੇ, ਬਾਪੂ ਕੋਲੇ ਲੈ ਗਏ, ਸਾਰੀ ਗੱਲਬਾਤ ਦੱਸੀ ਵੀ ਪੈਂਟ ਬੜੀ ਵਧੀਆ ਸੀਗੀ, ਮਹਿੰਗੀ ਸੀ। ਤੇ ਇਹਦੇ ਪਿਓ ਨੇ ਕਿਹਾ, ਪੁੱਤ ਤੂੰ ਐਂ ਕਰ, ਪੈਸੇ ਲੈ ਜਾ ਮੈਥੋਂ ਤੇ ਤੂੰ ਆਪਣੀ ਮੰਮੀ ਤੋਂ ਪੈਸੇ ਲੈ ਲਈ ਤੇ ਪੈਂਟ ਲੈ ਆ। ਤੇ ਤੂੰ ਮੈਨੂੰ ਕਿਉਂ ਨਹੀਂ ਸੀ ਡਰਦਾ ਮਾਰਾ ਕਹਿੰਦਾ ਪਿਆ, ਸੰਗਦਾ ਕਿਉਂ? ਕਹਿੰਦਾ, ਤੁਸੀਂ ਉਦੋਂ ਡੈਡੀ ਜਵਾਬ ਦੇਤਾ ਸੀ। ਤੇ ਇਹਨੇ ਕਿਹਾ, ਪੁੱਤ ਉਹ ਤੇਰੇ ਭਲਾਈ ਵਾਸਤੇ ਸੀਗਾ, ਜਵਾਬ ਦੇਣ ਦਾ ਮਤਲਬ ਇਹ ਨਹੀਂ ਵੀ ਤੈਨੂੰ ਕੁਛ ਲੈ ਕੇ ਨਹੀਂ ਦੇਣਾ, ਇਹ ਤੇ ਲੈ ਆ ਤੂੰ ਜਾ ਕੇ, ਉਹਦੇ ਨਾਲ ਤੇਰੀ ਪੜ੍ਹਾਈ ਡਿਸਟਰਬ ਹੋਵੇਗੀ, ਉਹਦੇ ਨਾਲ ਤੂੰ ਹੋਰ ਪਾਸੇ ਲੱਗੇਗਾ, ਇੰਨਾ ਮਹਿੰਗਾ ਆਪਾਂ ਅਫੋਰਡ ਨਹੀਂ ਕਰ ਸਕਦੇ, ਪਰ ਜਿੰਨੀ ਜੋਗਾ ਹਾਂ ਮੈਂ ਤੁਹਾਡੀਆਂ ਖੁਆਇਸ਼ਾਂ ਜ਼ਰੂਰ ਪੂਰੀਆਂ ਕਰਾਂਗਾ। ਦੇਖੋ ਮਾਂ-ਬਾਪ ਦਾ ਸਤਿਕਾਰ ਕਰਿਆ ਕਰੋ, ਗਲਤ ਨਾ ਸਮਝਿਆ ਕਰੋ। ਮਾਂ-ਬਾਪ ਵੀ ਕਈ ਵਾਰੀ ਮਜਬੂਰ ਹੁੰਦੇ ਨੇ, ਬੱਚਿਆਂ ਦੇ ਖਰਚੇ ਹੁੰਦੇ ਨੇ। ਤੇ ਦੇਖੋ ਇਹ ਮੁੰਡਾ ਵੀ ਸਮਝ ਗਿਆ ਤੇ ਖੁਸ਼ੀ ਮਿਲੀ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ।